ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ।
ਮੈਂ ਤਾਂ ਖੁਸ਼ ਨਹੀਂ ਅੱਜ ਕੱਲ ਦੋ ਦੀ ਲਈ ਆ 6000 ਦੀ।
ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ ਵਿੱਚ ਬਾਈ ਕੋਲੇ ਇੱਕ ਆਹ ਗਿਰ ਨਸਲ ਤੇ ਸਾਹੀਵਾਲ ਦਾ ਕ੍ਰਾਸ ਜਿਹਾ ਵੈੜ ਵਿਕਾਊ ਹੈਗੀ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੇ ਦੇ ਬਟਨ ਨੂੰ ਆਲ ਤੇ ਸੈੱਟ ਕਰ ਦਿਓ ਤਾਂ ਜੋ ਤੁਹਾਨੂੰ ਹਰ ਨਵੀਂ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਹੈਗੀ, ਤੁਸੀਂ ਪੈਸੇ ਲਾਉਣੇ ਆ ਜੀ। ਅੱਜ ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਇਹ ਤੁਸੀਂ ਆਪਦੀ ਚੋ ਕੇ ਲਿਜਾਣੀ ਆ। ਸੋਹਣੇ ਮੋਟੇ ਮੋਟੇ ਥਣ ਆ। ਬਾਕੀ ਜਾਣਕਾਰੀ ਬਾਈ ਤੋਂ ਲੈ ਲੈਨੇ ਆਗੇ। ਦੁੱਧ ਹੋਊਗਾ ਚਿੱਟਾ ਮੱਝਾਂ ਵਰਗਾ, ਸਮਝ ਲਿਆ ਕਿ ਦੀ ਮੱਝ ਹੀ ਆ। ਬਾਈ ਸਤਿ ਸ਼੍ਰੀ ਅਕਾਲ,
ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ ਨੂੰ। ਸਭ ਤੋਂ ਪਹਿਲਾਂ ਨਾਮ ਜੀ ਕਾਕਾ, ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਨਾਮ ਦੱਸ ਦਿਓ ਜੀ। ਠੀਕ ਆ ਬਾਈ, ਇੱਕ ਵੈੜ ਵਿਕਾਊ ਆ ਜੀ।
ਹਾਂਜੀ, ਇੱਕ ਮਿੰਟ ਵਿਕਾਊ ਜੀ, ਸਾਹੀਵਾਲ ਤੇ ਜਰਸੀ ਦਾ ਕ੍ਰੋਸ ਹੈ।
ਠੀਕ ਆ ਜੀ,
ਇੱਕ ਇੱਕ ਪੈਣੀ ਆਪ ਤੋਂ ਦੂਜੇ ਦਾ ਧਾਰਾਂ ਘੱਟ ਹੈ, ਜਣੀ ਅੱਧੀ ਗਲਾਸੀ ਦੁੱਧ ਹੀ ਘੱਟ ਹੋਊਗੀ।
ਠੀਕ ਆ ਜੀ।
ਧਾਰਾਂ 5 7 5 7 ਧਾਰਾਂ ਆਮ ਨਹੀਂ ਪਤਾ ਲੱਗਦਾ ਨਹੀਂ ਆਉਣ ਨੂੰ ਦੁੱਧ ਫੁੱਲ ਹੀ, ਪਰ ਮੈਂ ਦੁਕਾਨਦਾਰੀ ਹੈ ਬਈ ਆਪਣੀ।
ਤੋ ਆਹੋ ਠੀਕ ਆ ਜੀ, ਠੀਕ ਆ ਜੀ,
ਠੀਕ ਹੈ ਜੀ, 100 ਕੰਮ ਕੀਤਾ, ਕੰਮ ਗਲਤ ਕਰਕੇ 100 ਤੇ ਮਿੱਟੀ ਪੈਣੀ ਹੈ, ਨਹੀਂ ਕਰਨਾ।
ਠੀਕ ਆ ਜੀ, ਠੀਕ ਆ ਜੀ। ਦੁੱਧ ਜਿਹੜਾ ਅੱਛਾ, ਦੁੱਧ ਕੰਡੇ ਵਾਲਾ ਕਿੰਨਾ ਸਹੀ
ਜੇ ਤਾਂ ਲਿਜਾਣੀ ਕੱਲੀ ਤੇ 25,000 ਦੀ ਹੈ ਇਹ। ਦੁੱਧ 10 ਕਿਲੋ ਪੂਰਾ ਨੈਟ, ਦੋ ਟਾਈਮ ਕੀ ਪੰਜ ਟਾਈਮ ਤੋਂ ਅੱਜ 10 ਕਿਲੋ ਘੱਟ ਹੋਇਆ ਤੇ ਮੈਨੂੰ ਜੁਰਮਾਨਾ ਜਿਹੜਾ ਮਰਜ਼ੀ ਲੱਗਣਾ।
ਜਾਂ ਦੋ ਟਾਈਮ ਚੋ ਲੈਣਾ? ਅੱਛਾ, ਠੰਡੀ ਸੀਲ।
ਠੰਡੀ ਸੀਲ ਆ, ਜੂੜ ਲਾ ਕੇ ਆਹ ਵੱਛੀ ਹੈ, ਇਹਨੂੰ ਦੁੱਧ ਬਹੁਤ ਛੱਡਿਆ, 2 ਮਹੀਨੇ ਹੋ ਗਏ ਆਸ ਲੱਗੀ ਨੂੰ।
ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ ਹੈ ਜੀ।
ਇਹ ਨਹੀਂ ਆਪਾਂ ਕਹਿੰਦੇ ਵੀ ਗੱਭਣਾ ਕੁਛ ਵੀ ਕੀ ਹੈ, ਨਹੀਂ ਅਸੀਂ ਨਹੀਂ ਕਹਿਣਾ, ਕਿਸਮਤ ਆ।
ਉਹ ਤਾਂ ਅਗਲੇ ਦੇ ਆਪਣੀ ਕਿਸਮਤ ਆ।
ਠੀਕ ਹੈ ਬਈ, ਕਿਸਮਤ ਆ।
ਠੀਕ ਹੈ ਜੀ, ਹਾਂ ਹਾਂ, ਸਹੀ ਗੱਲ ਹੈ ਜੀ।
ਅਸੀਂ ਨਾ ਚੈੱਕ ਕਰਾਈਏ ਨਾ ਲਿਆਈ, ਤਾਂ ਜੇ 100 ਲਈ ਸਾਡੀਆਂ 60 ਨਿਕਲੀ ਜਾਂਦੀਆਂ ਗੱਭਣ ਬਾਈ।
ਉਹ ਚਲੋ ਆਪਦੀ ਕਿਸਮਤ ਜੀ ਆਪੋ ਆਪਣੇ।
ਬਾਈ ਮੈਂ ਤਿੰਨ ਪਸ਼ੂ ਲਏ ਸੀ ਇੱਕ ਘਰੋਂ, ਸੌਦਾ ਕਰ ਲਿਆ, ਚੜਾ ਲਈਆਂ, ਉਹ ਕੁੜੀ ਉੱਠ ਕੇ ਲੈ ਗਈ ਕਾਪੀ, ਉਹਨੇ ਸਾਰੀ ਡਰੈਸ ਤੇ ਇਸ ਦਿਨ ਬਣੀ ਬਾਈ ਆ ਪਰਚੀਆਂ ਲੈ ਜਾ ਬਾਈ, ਉਵੇਂ ਨਿਕਲੀਆਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਆਏ ਨਹੀਂ ਗੱਲ ਵੀ ਦੁਨੀਆ ਸਾਰੀ ਝੂਠ ਮਾਰਦੀ, ਨਹੀਂ ਮਾਰਦੀ, ਧਰਤੀ ਤਾਂ ਹੀ ਖੜੀ ਕਦੀ ਖਿਲਾਰੀ।
ਚਲੋ ਵਧੀਆ ਗੱਲ ਹੈ ਜੀ, ਸਹੀ ਗੱਲ ਹੈ ਜੀ।
ਠੀਕ ਹੈ ਜੀ,
ਜੇ ਸਣੇ ਵੱਛੀ ਕਿੰਨੇ ਦੀ?
ਆਹ ਵੱਛੀ ਆ ਨਾਲ ਪਿਓਰ, ਦੇਖ ਇੱਧਰ ਬਾਈ ਕੰਬਲਾ ਕੰਬਲਾ ਹੁਣੇ।
ਠੀਕ ਆ, ਹਾਂ ਹਾਂ, ਠੀਕ ਹੈ ਜੀ,
ਠੀਕ ਹੈ, ਦੁੱਧ ਨਾਲ ਪਾਲੀ ਹੈ ਤੇ ਵੱਛੀ ਐ ਬੰਨ ਲਾ ਤੇ ਜੂੜ ਲਾ ਕੇ ਟੌਰ ਨੂੰ ਚੋਲਾ ਬੱਚੀ 30,000 ਰੁਪਏ ਦੀ, ਜਾਂ 10 ਲੀਟਰ ਦੁੱਧ ਹੈ, ਜੇ 10 ਤੋਂ ਘੱਟ ਹੋਵੇ ਦੋ ਡੰਗ 'ਚ ਇੰਨਾ ਵੀ ਤੇ ਮੈਂ ਆਉਣ ਜਾਣ ਦਾ 10,000 ਰੁਪਈਆ ਦਊਂਗਾ ਉਹਦੇ ਕੋਲੋਂ।
ਠੀਕ ਹੈ ਜੀ। ਠੀਕ ਹੈ ਜੀ। ਲਓ ਜੀ, ਤੋਰੀ ਮਾੜੀ ਜੀ।
ਕਿਉਂਕਿ ਜੇ ਇੱਥੋਂ ਮੰਨ ਲਓ ਲੈ ਕੇ ਜਾਣੀ ਹੈ 100 ਕਿਲੋਮੀਟਰ ਪਸ਼ੂ ਹੰਭ ਜੇ ਪਾਈਆ ਘੱਟ ਜੋ, ਉਹਦਾ ਜ਼ਿੰਮੇਵਾਰ ਨਹੀਂ ਮੈਂ।
ਹਾਂਜੀ, ਠੀਕ ਹੈ ਜੀ,
ਇੱਥੇ ਚੋਲਣ ਜੇ 10 ਤੋਂ ਉੱਤੇ ਨਿਕਲੇ ਤੇ ਫਿਰ ਫਿੱਟ ਲਾਹਨਤ ਆਪਣੇ।
ਠੀਕ ਹੈ ਜੀ, ਠੀਕ ਆ, ਤੋਰ ਲਈ ਮਾੜੀ ਜੀ। ਲਓ ਵੀ ਦੋਸਤੋ, ਕੰਬਲਾ ਕੁੰਬਲਾ ਫੁੱਲ ਭਾਰੀ ਹੈਗਾ, ਦੁੱਧ 10 ਕਿਲੋ ਕੰਡੇ ਵਾਲਾ। ਇੱਥੇ ਕਿਹੜਾ ਕਰਾ ਲਈ?
ਬਾਹਰ ਮੜਾ ਆਇਆ ਬਸ, ਕੋਈ ਨਹੀਂ ਕੋਈ ਨਹੀਂ, ਕਿਹੜਾ ਵੀਰੇ।
ਹਾਂ, ਲੈ ਚਲੋ ਜੀ। ਦੁੱਧ 10 ਕਿਲੋ ਕੰਡੇ ਵਾਲਾ ਵਾ। ਵੱਛੀ ਲੈਣੀ ਆ ਨਾਲ ਤਾਂ 30,000 ਦੀ ਆ, ਬਿਨਾਂ ਵੱਛੀ ਤੋਂ ਹੈਗਾ 25,000 ਦੀ ਆ। ਹੱਥ ਦੀ ਚੁਆਈ ਵਾਲੇ ਸੋਹਣੇ ਥਣ ਆਗੇ। ਹੁਣ ਇਹ ਚੋਈ ਹੋਈ ਆ ਬਾਈ ਜੀ। ਇਹ ਵੀਡੀਓ ਬਣਾ ਸਮਾਂ ਨੋਟ ਕਰ ਲਓ, 10 ਵੱਜ ਕੇ ਤੇ 36 ਕੁ ਮਿੰਟ ਹੋਏ ਆਗੇ।
ਸ਼ਾਮ ਦੀ ਚਾਈ 'ਚ ਸਾਰਾ ਦਿਨ ਹੀ ਪਿਆ ਵਾ। ਗਿਰ ਤੇ ਸਾਹੀਵਾਲ ਦਾ ਕਰਾਸ ਜਿਹਾ ਵਾ। 10:36 ਮਿੰਟ ਹੋ ਗਏ। ਕੰਬਲਾ ਕੁੰਬਲਾ ਫੁੱਲ ਭਾਰੀ ਆ।
ਜਰਸੀ ਦਾ, ਜਰਸੀ ਦਾ ਕਰੋ।
ਜਰਸੀ ਦਾ, ਲਾਲ ਰੰਗ ਦੀ ਆ ਗਈ।
ਠੰਡੀ ਸੀਲ ਆ ਫਿਰ ਆਏ ਨਹੀਂ ਮੂਤ ਪੂਤ ਨਹੀਂ ਕਰਦੀ।
ਠੰਡੀ ਸੀਲ ਆ ਬਾਈ ਕਹਿੰਦਾ, ਜੇ ਮਰਜ਼ੀ ਚੋਲੋ ਤੁਸੀਂ, ਦੁੱਧ ਚਿੱਟਾ ਮੱਝਾਂ ਵਰਗਾ।
ਹਾਂ, ਮੈਂ ਕਿਹਾ ਗਰਮੀ ਗਰਮੀ ਨਜ਼ਾਰੇ ਲਈ।
ਮੋੜ ਲਿਆ ਬਾਈ। ਠੀਕ ਆ। ਬਾਈ ਕਹਿੰਦਾ 10 ਕਿਲੋ ਨਾ ਕੱਢੇ ਤਾਂ ਮੈਂ ਦੇਣਦਾਰ ਹੋਊਂਗਾ ਤੁਹਾਡਾ।
ਹਾਂਜੀ, ਘਰੇ ਘਰੇ।
ਮੋੜ ਲਓ ਬਾਈ। ਘਰੇ ਆਪਦੇ ਜੋ ਮੇਰੀ ਆਪਦੇ ਘਰ ਦੇ ਮੈਂ ਤਾਂ 10 ਕਿਲੋ ਤੁਹਾਨੂੰ ਚਵਾ ਕੇ ਦੇਣਾ ਵਾ। ਚਲੋ ਤੁਹਾਡੀ ਗਾਂ ਸੇਵਾ ਸੰਭਾਲ ਤੇ ਇਹਦੀ ਗੌਰ ਵੇਖ ਕੇ ਲੈਣੀ ਆ। ਜਿਹਦੇ ਪਸੰਦ ਆਵੇ, ਕੱਲੀ ਗਾਂ 25,000 ਦੀ ਆ, ਸਣੇ ਵੱਛੀ 30,000 ਦੀ ਆ। ਜਿਹਦੇ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਖਰੀਦ ਲੈਣੀ ਹੈ। ਦੋ ਟਾਈਮ ਤੁਸੀਂ ਚੋ ਲੈਣੀ। ਬਾਈ ਦੇ ਇੱਕ ਥਾਂ 'ਤੇ ਧਾਰਾਂ ਘੱਟ ਆ, ਬਾਈ ਕਹਿੰਦਾ 10 15, ਉਹ ਤੁਸੀਂ ਆਪਦੀਆਂ ਵੇਖ ਕੇ ਚੋ ਕੇ।
ਬਾਕੀ ਗੱਭਣ ਨਿਕਲ ਗਈ, ਨਜ਼ਾਰਾ ਹੀ ਹੈ
ਹਾਂ, ਗੱਭਾ ਨਿਕਲ ਗਈ ਤਾਂ ਤੁਹਾਡੀ ਘਰ ਦਾ ਚਲੋ ਮੱਝ ਤਿਆਰ ਹੋ ਜਾ ਇੱਕ ਹਿਸਾਬ ਦੀ, ਕਿਉਂਕਿ ਫੈਂਡ ਫੂੰਡ ਚੰਗੀ ਹੈ ਜਦੋਂ ਮੱਝਾਂ ਵਰਗਾ ਹੋਊਗਾ ਜੀ।
ਬਾਈ, ਮੱਝਾਂ ਵਰਗਾ ਦੁੱਧ ਜਮਾ।
ਠੀਕ ਹੈ ਜੀ। ਜਿਹਦੇ ਠੀਕ ਹੈ ਜੀ।
ਬਾਕੀ ਅਗਲੇ ਦੀ ਕਿਸਮਤ ਹੈ। ਬਾਕੀ ਜੇ ਕੋਈ ਦੂਰ ਵਾਟ ਲਵੇ, ਉਹ ਫਿਰ ਵੀ ਕਰ ਲਾਂਗੇ 30 ਤੋਂ ਮਾਨਤਾ।
ਠੀਕ ਹੈ ਜੀ।
28,000 ਦੀਆਂ ਦੋਨੇ ਦੇ ਦਾਂਗੇ
ਠੀਕ ਹੈ ਜੀ। ਚਲੋ ਲਓ ਜੀ ਦੋਸਤੋ, ਬਾਈ ਕਹਿੰਦਾ ਆਫਰ ਹੀ 28,000 ਦੇ ਦੋਨੇ ਦੇ ਦਿਆਂਗੇ ਆਪਾਂ।
ਮਾਵਾਂ ਧੀਆਂ। ਵੱਛੀ ਭੈਣ ਚੋ, ਵੱਛੀ ਦਾ ਮੁੱਲ ਹੀ ਕੋਈ ਨਹੀਂ। ਵਿਖਾਈ ਵੱਛੀ ਬਾਈ।
ਸਹੀ ਗੱਲ ਆ ਜੀ। ਵੱਛੀ ਉੱਛੀ ਬਹੁਤ ਵੱਡੀ ਪਲੀ ਪਲਾਈ ਆ, ਹੁਣ ਸਮਝ ਲਓ ਵੀ ਆਪਾਂ ਸੇਵਾ ਹੀ ਕਰਨਗੇ, ਦੁੱਧ ਤੇ ਪਲ ਗਈ ਆ ਇਹ। ਜਿਹਦੇ ਪਸੰਦ ਆਈ ਬਾਈ ਨਾਲ ਗੱਲਬਾਤ ਕਰ ਲਿਓ ਜੀ। ਧੰਨਵਾਦ ਸਾਰੇ ਵੀਰਾਂ ਦਾ ਜੀ।